ਦੋ ਜਣੇ ਮੋਟਰਸਾਈਕਲ ਦੇ ਪਿੱਛੋਂ ਆ ਗਏ, ਮੈਨੂੰ ਕਹਿੰਦੇ ਤੁਹਾਨੂੰ ਮੈਂ ਕਦ ਦਾ ਰੋਕ ਰਿਹਾ, ਤੁਸੀਂ ਰੁਕੇ ਨਹੀਂ।
ਹੂੰ।
ਕਹਿੰਦਾ ਲਾਇਸੈਂਸ ਦਿਖਾਓ। ਮੈਂ ਜੇਬ 'ਚ ਜਦੋਂ ਹੱਥ ਮਾਰਿਆ ਨਾ, ਤੇ ਕਹਿੰਦਾ ਮੈਨੂੰ ਤੁਹਾਡਾ ਇੱਦਾਂ ਲੱਗਦਾ ਤੁਹਾਡੇ ਜਿੱਦਾਂ ਡਿੱਕੀ ਦੇ ਵਿੱਚ ਕੋਈ ਅਸਲਾ ਵਾ।
ਹੂੰ। ਅੱਛਾ।
ਤੇ ਜਦੋਂ ਉਹਨਾਂ ਅਸਲਾ ਦੇ ਨਾਂ ਲਿਆ, ਮੈਂ ਫਿਰ ਘਬਰਾ ਗਿਆ। ਅੱਜ ਕਹਿੰਦੇ ਤੁਹਾਨੂੰ ਪਤਾ ਇੱਥੇ ਬਹੁਤ ਵੱਡੀਆਂ ਵਾਰਦਾਤਾਂ ਹੋਈਆਂ ਦੋ ਤਿੰਨ, ਇੱਥੇ ਬਹੁਤ ਕੁਝ ਲੁੱਟਿਆ ਗਿਆ, ਅਸੀਂ ਸਪੈਸ਼ਲ ਬ੍ਰਾਂਚ ਚੋਂ ਆਏ ਹਾਂ।
ਹੂੰ।
ਉਸ ਤੋਂ ਬਾਅਦ ਕਹਿੰਦਾ ਤੁਸੀਂ ਆਹ ਚੈਨੀ ਲਾਓ ਤੇ ਆਹ ਮੁੰਦੀ ਵੀ ਲਾਓ।
ਹੂੰ।
ਮੈਂ ਲਾਇਆ। ਕਹਿੰਦਾ ਤੁਹਾਡੀ ਜੇਬ 'ਚ ਰੁਮਾਲ ਹੈਗਾ?
ਹੂੰ।
ਮੈਂ ਕਿਹਾ ਹੈ। ਮੈਂ ਰੁਮਾਲ ਲਿਆ ਤੇ ਆਹ ਰੁਮਾਲ ਦੇ ਰੁਮਾਲ ਦਿੱਤਾ ਉਹਨਾਂ ਨੂੰ। ਉਹਨਾਂ ਨੇ ਰੁਮਾਲ ਦੇ ਵਿੱਚ ਨਾ ਮੇਰੀ ਚੈਨੀ ਮੁੰਦੀ ਲੈ ਕੇ ਉਹਦੇ ਵਿੱਚ ਆ ਬੰਟੇ ਆਹ ਬੰਟੇ ਬੰਨ੍ਹ ਕੇ ਦੇ ਦਿੱਤੇ ਵਿੱਚ ਰੁਮਾਲ ਦੇ ਵਿੱਚ।
ਹੂੰ। ਹੂੰ। ਤੁਹਾਨੂੰ ਮਹਿਸੂਸ ਨਹੀਂ ਹੋਇਆ ਵੀ ਮੇਰੇ ਨਾਲ ਕੀ ਹੋਇਆ? ਔਰ ਇਹ ਨੌਜਵਾਨ ਜਦੋਂ ਆਏ, ਤੁਸੀਂ ਕਿਹਾ ਕਿ ਉਹਨਾਂ ਨੇ ਕਿਹਾ ਕਿ ਸਪੈਸ਼ਲ ਬ੍ਰਾਂਚ ਤੋਂ ਆਏ ਨੇ, ਤੁਹਾਨੂੰ ਲੱਗਿਆ ਨਹੀਂ ਵੀ ਕੋਈ?
ਉਹ ਲੱਗਦੇ ਇੱਦਾਂ ਸੀ, ਬੜੇ ਅਪ ਟੂ ਡੇਟ ਸੀਗੇ, ਤਕੜੇ ਸੀਗੇ ਬੰਦੇ, ਹਿੰਦੀ ਬੋਲਦੇ ਸੀ, ਉਹਨੇ ਹੈਲਮਟ ਪਾਇਆ ਸੀ ਪੂਰਾ ਬੰਦ, ਇੱਕ ਨੇ ਟੋਪੀ ਲਈ ਹੋਈ ਸੀਗੀ ਤੇ ਇੱਕ ਬੰਦਾ ਹੋਰ ਪਿੱਛੇ ਪੈਦਲ ਪੈਦਲ ਆ ਰਿਹਾ ਸੀਗਾ, ਉਹਦੇ ਕੋਲ ਬੈਗ ਸੀਗਾ, ਉਹਦੀ ਵੀ ਬੈਗ ਦੀ ਤਲਾਸ਼ੀ ਲਈ ਹੈ।
ਹਾਂ। ਹਾਂ।
ਉਹ ਕਹਿੰਦਾ ਤੇਰੀ ਤੇਰੇ ਬੈਗ ਦੇ ਵਿੱਚ ਕੀ ਹੈ? ਉਹ ਕਹਿੰਦਾ ਮੇਰੇ ਬੈਗ 'ਚ ਕੈਸ਼ ਹੈ ਤੇ ਜੇਵਰ ਆ।
ਹੂੰ।
ਉਹਨੇ ਉਹਦੀ ਮੁੰਦੀ ਤੇ ਲਾਈ, ਲਾ ਕੇ ਉਹਦੀ ਬੈਗ ਦੀ ਜਿੱਪ ਖੋਲੀ, ਜਿੱਪ ਖੋਲ ਕੇ ਉਹਦੀ ਜਿੱਪ ਪਾਤੇ ਤੇ ਕਹਿੰਦਾ ਅਸੀਂ ਕੈਸ਼ ਗਹਿਣੇ ਨੂੰ ਕੁਛ ਨਹੀਂ ਦੇਖ ਰਹੇ, ਅਸੀਂ ਤਾਂ ਸਿਰਫ ਅਸਲਾ ਲੱਭਦੇ ਪਏ ਜੀ।
ਹੂੰ। ਹੂੰ। ਲੁਧਿਆਣਾ ਦੇ ਵਿੱਚ ਅੱਜ ਇੱਕ ਅਜਿਹਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਕਰੀਬਨ ਅਠਾਹਠ ਸਾਲ ਦੇ ਬਜ਼ੁਰਗ ਵਿਅਕਤੀ ਦੇ ਕੋਲੋਂ ਹਿਪਨੋਟਾਈਜ਼ ਕਰਕੇ ਉਹਨਾਂ ਦੇ ਗਲੇ ਦੀ ਚੈਨ ਅਤੇ ਹੋਰ ਜਿਹੜੇ ਸਮਾਨ ਸੀਗੇ ਲੈ ਕੇ ਦੋ ਨੌਜਵਾਨ ਫਰਾਰ ਹੋ ਗਏ ਨੇ। ਗੱਲਬਾਤ ਕਰ ਲੈਣੇ, ਸਾਡੇ ਨਾਲ ਮੌਜੂਦ ਨੇ। ਸਰ, ਕੀ ਹੈ ਪੂਰਾ ਤੁਹਾਡਾ ਨਾਮ ਕੀ ਆ ਔਰ ਤੁਸੀਂ ਕਿੱਥੇ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਮੈਂ ਕੈਲਾਸ਼ ਨਗਰ ਤੋਂ ਆ ਰਿਹਾ ਸੀਗਾ, ਕੈਲਾਸ਼ ਨਗਰ ਟੂਟੀ ਵਾਲੇ ਮੰਦਰ ਆ ਰਿਹਾ ਸੀਗਾ।
ਜੀ। ਹੂੰ।
ਜਦੋਂ ਮੈਂ ਕਾਲੀ ਮਾਤਾ ਦੇ ਮੰਦਰ ਦੇ ਕੋਲ ਪਹੁੰਚਿਆ, ਉਹ ਦੋ ਜਣੇ ਮੋਟਰਸਾਈਕਲ ਦੇ ਪਿੱਛੋਂ ਆ ਗਏ, ਮੈਨੂੰ ਕਹਿੰਦੇ ਤੁਹਾਨੂੰ ਮੈਂ ਕਦ ਦਾ ਰੋਕ ਰਿਹਾ, ਤੁਸੀਂ ਰੁਕੇ ਨਹੀਂ।
ਹੂੰ।
ਤੇ ਮੈਂ ਕਿਹਾ ਬੋਈ ਮੈਂ ਤੁਹਾਡੀ ਆਵਾਜ਼ ਹੀ ਨਹੀਂ ਸੁਣੀ ਤੇ ਮੈਂ ਰੁਕਣਾ ਕੀ ਸੀ।
ਜੀ।
ਤੇ ਉਹ ਕਹਿੰਦਾ ਤੁਹਾਡਾ ਲਾਇਸੈਂਸ ਹੈਗਾ ਤੁਹਾਡੇ ਕੋਲ? ਮੈਂ ਕਿਹਾ ਹਾਂ ਹੈਗਾ ਲਾਇਸੈਂਸ।
ਹੂੰ।
ਕਹਿੰਦਾ ਲਾਇਸੈਂਸ ਦਿਖਾਓ। ਮੈਂ ਜੇਬ 'ਚ ਜਦੋਂ ਹੱਥ ਮਾਰਿਆ ਨਾ, ਤੇ ਕਹਿੰਦਾ ਮੈਨੂੰ ਤੁਹਾਡਾ ਇੱਦਾਂ ਲੱਗਦਾ ਤੁਹਾਡੇ ਜਿੱਦਾਂ ਡਿੱਕੀ ਦੇ ਵਿੱਚ ਕੋਈ ਅਸਲਾ ਵਾ।
ਹੂੰ। ਅੱਛਾ।
ਤੇ ਜਦੋਂ ਉਹਨਾਂ ਅਸਲਾ ਦੇ ਨਾਂ ਲਿਆ, ਮੈਂ ਫਿਰ ਘਬਰਾ ਗਿਆ।
ਹੂੰ।
ਤੇ ਕਹਿੰਦਾ ਵੀ ਆਹ ਕਹਿੰਦੇ ਤੁਹਾਨੂੰ ਪਤਾ ਇੱਥੇ ਬਹੁਤ ਵੱਡੀਆਂ ਵਾਰਦਾਤਾਂ ਹੋਈਆਂ ਦੋ ਤਿੰਨ, ਇੱਥੇ ਬਹੁਤ ਕੁਝ ਲੁੱਟਿਆ ਗਿਆ, ਅਸੀਂ ਸਪੈਸ਼ਲ ਬ੍ਰਾਂਚ ਚੋਂ ਆਏ ਹਾਂ ਤੇ ਪੁਲਿਸ ਦੇ ਬੰਦਿਆਂ ਨਾਲ।
ਹੂੰ। ਹੂੰ।
ਮੈਨੂੰ ਆਈਡੈਂਟੀ ਕਾਰਡ ਦਿਖਾਇਆ ਉਹਨੇ।
ਹੂੰ।
ਜਦੋਂ ਮੈਂ ਉਹ ਕੀ ਪੜ੍ਹਨਾ ਸੀਗਾ, ਮੈਂ ਘਬਰਾ ਗਿਆ ਜਦੋਂ ਮੇਰਾ ਅਸਲੇ ਦਾ ਨਾਂ ਲਿਆ।
ਹੂੰ।
ਉਸ ਤੋਂ ਬਾਅਦ ਕਹਿੰਦਾ ਤੁਸੀਂ ਆਹ ਚੈਨੀ ਲਾਓ ਤੇ ਆਹ ਮੁੰਦੀ ਵੀ ਲਾਓ।
ਹੂੰ।
ਮੈਂ ਲਾਇਆ। ਕਹਿੰਦਾ ਤੁਹਾਡੇ ਜੇਬ 'ਚ ਰੁਮਾਲ ਹੈਗਾ?
ਹੂੰ। ਹੂੰ।
ਮੈਂ ਕਿਹਾ ਹੈ। ਮੈਂ ਰੁਮਾਲ ਲਿਆ ਤੇ ਆਹ ਰੁਮਾਲ ਦੇ ਰੁਮਾਲ ਦਿੱਤਾ ਉਹਨਾਂ ਨੂੰ। ਉਹਨਾਂ ਨੇ ਰੁਮਾਲ ਦੇ ਵਿੱਚ ਨਾ ਮੇਰੀ ਚੈਨੀ ਮੁੰਦੀ ਲੈ ਕੇ ਉਹਦੇ ਵਿੱਚ ਆ ਬੰਟੇ ਆਹ ਬੰਟੇ ਬੰਨ੍ਹ ਕੇ ਦੇ ਦਿੱਤੇ ਵਿੱਚ ਰੁਮਾਲ ਦੇ ਵਿੱਚ।
ਹੂੰ। ਹੂੰ। ਅੱਛਾ।
ਤੇ ਇਹ ਫਿਰ ਜਦੋਂ ਮੈਂ ਜਦੋਂ ਮੈਂ ਥੋੜ੍ਹੀ ਦੂਰ ਗਿਆ, ਅੱਗੇ ਅੱਗੇ ਜਾ ਕੇ ਦੇਖਿਆ, ਮੈਨੂੰ ਡਰ ਤਾਂ ਸੀਗਾ ਹੀ।
ਮਤਲਬ ਹੂੰ।
ਜਦੋਂ ਥੋੜ੍ਹੀ ਦੂਰ ਅੱਗੇ ਗਿਆ ਤੇ ਮੇਰੇ ਦਿਮਾਗ ਸੀਗਾ ਕਿ ਮੈਂ ਕਿਹਾ ਕੁਛ ਨਾ ਕੁਛ ਹੋਇਆ।
ਹੂੰ।
ਮੈਂ ਜਦੋਂ ਰੁਮਾਲ ਖੋਲ੍ਹਿਆ, ਕਿੰਨੀਆਂ ਗੱਠਾਂ ਮਾਰੀਆਂ ਸੀ ਉਹਨਾਂ ਨੇ, ਖੁੱਲ੍ਹਦੀਆਂ ਨਹੀਂ ਸੀ, ਬਹੁਤ ਜ਼ੋਰ ਜ਼ੋਰ ਦੀ ਮਾਰੀਆਂ।
ਜੀ।
ਖੋਲ੍ਹ ਕੇ ਦੇਖਿਆ ਤੇ ਫਿਰ ਮੇਰੇ ਕੋਲ ਵਿੱਚੋਂ ਆਹ ਨਿਕਲਿਆ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਮੇਰੇ ਗਲੇ ਦੀ ਚੈਨੀ ਉਹਨਾਂ ਨੇ ਲਾਈ ਔਰ ਮੇਰੇ ਸੋਨਾ ਮੇਰਾ ਲੈ ਗਏ, ਔਰ ਜਦੋਂ ਮੈਨੂੰ ਮਹਿਸੂਸ ਹੋਇਆ ਕਿ ਮੈਂ ਜੇਬ ਆਪਣੀ ਚੈੱਕ ਕਰਾਂ ਤਾਂ ਸੋਨੇ ਦੀ ਜਗ੍ਹਾ ਬੰਟੇ ਨਿਕਲੇ।
ਹਾਂ ਹਾਂਜੀ, ਬੰਟੇ ਆ ਤੇ
ਤੁਹਾਨੂੰ ਮਹਿਸੂਸ ਨਹੀਂ ਹੋਇਆ ਵੀ ਮੇਰੇ ਨਾਲ ਕੀ ਹੋਇਆ? ਔਰ ਇਹ ਨੌਜਵਾਨ ਜਦੋਂ ਆਏ, ਤੁਸੀਂ ਕਿਹਾ ਕਿ ਉਹਨਾਂ ਨੇ ਕਿਹਾ ਕਿ ਸਪੈਸ਼ਲ ਬ੍ਰਾਂਚ ਤੋਂ ਆਏ ਨੇ, ਤੁਹਾਨੂੰ ਲੱਗਿਆ ਨਹੀਂ ਵੀ ਕੋਈ?
ਉਹ ਲੱਗਦੇ ਇੱਦਾਂ ਸੀ, ਬੜੇ ਅਪ ਟੂ ਡੇਟ ਸੀਗੇ, ਤਕੜੇ ਸੀਗੇ ਬੰਦੇ, ਹਿੰਦੀ ਬੋਲਦੇ ਸੀ, ਉਹਨੇ ਹੈਲਮਟ ਪਾਇਆ ਸੀ ਪੂਰਾ ਬੰਦ, ਇੱਕ ਨੇ ਟੋਪੀ ਲਈ ਹੋਈ ਸੀਗੀ ਤੇ ਲੱਗਦੇ ਹੀ ਨਹੀਂ ਸੀ ਇਸ ਤਰ੍ਹਾਂ।
ਹਾਂ ਹਾਂ
ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ ਸਪੈਸ਼ਲ ਬ੍ਰਾਂਚ ਦੇ ਬੰਦੇ ਆ, ਬਹੁਤ ਵਾਰਦਾਤਾਂ ਹੋਈਆਂ।
ਕੋਈ ਆਈਡੀ ਕਾਰਡ ਵੀ ਦਿਖਾਇਆ ਸੀ ਉਹਨਾਂ ਨੇ?
ਉਹਨੇ ਆਈਡੀ ਕਾਰਡ ਦਿਖਾਇਆ, ਲੇਕਿਨ ਮੇਰਾ ਉਹਦਾ ਧਿਆਨ ਹੀ ਨਹੀਂ ਗਿਆ ਕਿ ਮੈਂ ਘਬਰਾ ਗਿਆ ਜਦੋਂ ਉਹਨੇ ਕਿਹਾ ਤੇਰੀ ਗੱਡੀ 'ਚ ਅਸਲਾ।
ਅੱਛਾ।
ਜੋ ਮੈਂ ਕਿਹਾ ਯਾਰ ਮੇਰੀ ਗੱਡੀ 'ਚ ਕਿੱਥੋਂ ਅਸਲਾ ਆ ਗਿਆ, ਤੇ ਮੈਂ ਘਬਰਾ ਗਿਆ। ਫੋਟੋ ਫੋਟੋ ਮੈਂ ਕੀ ਦੇਖਣੀ ਸੀ, ਉਹਨਾਂ ਨੇ ਦਿਖਾਇਆ ਜ਼ਰੂਰ ਇੱਦਾਂ ਕਰਕੇ।
ਇਹ ਕਿੰਨੇ ਜਣੇ ਸੀਗੇ ਟੋਟਲ?
ਦੋ ਜਣੇ ਸੀਗੇ ਜੀ, ਇੱਕ ਬੰਦਾ ਹੋਰ ਪਿੱਛੇ ਪੈਦਲ ਪੈਦਲ ਆ ਰਿਹਾ ਸੀਗਾ, ਉਹਦੇ ਕੋਲ ਬੈਗ ਸੀਗਾ, ਉਹਦੀ ਵੀ ਬੈਗ ਦੀ ਤਲਾਸ਼ੀ ਲਈ ਹੈ।
ਹਾਂ
ਉਹ ਕਹਿੰਦਾ ਤੇਰੀ ਤੇਰੇ ਬੈਗ ਦੇ ਵਿੱਚ ਕੀ ਹੈ? ਉਹ ਕਹਿੰਦਾ ਮੇਰੇ ਬੈਗ 'ਚ ਕੈਸ਼ ਹੈ ਤੇ ਇੱਕ ਜੇਵਰ ਆ।
ਹੂੰ
ਉਹਨੇ ਉਹਦੀ ਅਹ, ਮੁੰਦੀ ਤੇ ਲਾਈ, ਲਾ ਕੇ ਉਹਦੀ ਬੈਗ ਦੀ ਜਿੱਪ ਖੋਲੀ, ਜਿੱਪ ਖੋਲ ਕੇ ਉਹਦੀ ਜਿੱਪ ਪਾਤੇ ਤੇ ਕਹਿੰਦਾ ਅਸੀਂ ਕੈਸ਼ ਗਹਿਣੇ ਨੂੰ ਕੁਛ ਨਹੀਂ ਦੇਖ ਰਹੇ, ਅਸੀਂ ਤਾਂ ਸਿਰਫ ਅਸਲਾ ਲੱਭਦੇ ਪਏ, ਜਿਸ ਬੰਦੇ ਕੋਲ ਅਸਲਾ, ਬਹੁਤ ਵੱਡੀ ਬਾਤ ਦਿੱਤਾ ਹੋਈ।
ਹੂੰ ਹੂੰ
ਉਹਨੂੰ ਕਹਿ ਕੇ ਤੋਰਿਆ ਤੇ ਥੋੜੀ ਦੂਰ ਜਾ ਕੇ ਫਿਰ ਦਾ ਗੇੜਾ ਕੱਢ ਕੇ ਪਿੱਛੇ ਖੜ ਗਿਆ। ਮੈਂ ਮੈਂ ਨਹੀਂ ਦੇਖਿਆ, ਬਾਅਦ 'ਚ ਸੀਸੀਟੀਵੀ ਕੈਮਰਾ ਦੇਖਿਆ, ਸੀਸੀਟੀਵੀ ਕੈਮਰਾ, ਉਹਦੇ ਵਿੱਚ ਬੰਦਾ ਫਿਰ ਉਹ ਦਿਸਿਆ ਫਿਰ ਦੁਬਾਰਾ ਉਹਦੇ ਵਿੱਚ ਮੋਟਰਸਾਈਕਲ ਸਾਰਾ ਕੁਝ ਸਾਰਾ ਕੁਝ ਕਲੀਅਰ ਦੱਸਿਆ ਸਾਰਾ ਕੁਝ।
ਅੱਛਾ, ਤੁਸੀਂ ਉਹਨਾਂ ਦੀ ਸ਼ਕਲਾਂ ਦੇਖੀਆਂ ਨੇ ਜਾਂ ਇਹ ਦੋ ਤੇ ਤਿੰਨ ਜਣੇ ਜਿਹੜੇ ਤੁਸੀਂ ਕਹਿ ਰਹੇ ਨੇ ਪਹਿਲਾਂ ਆਪਣੇ ਇਲਾਕੇ 'ਚ ਕਦੇ ਦੇਖੇ ਨੇ ਇਹ ਨੌਜਵਾਨ?
ਨਹੀਂ, ਕਦੇ ਨਹੀਂ ਦੇਖੇ ਜੀ।
ਹਾਂ
ਐਫ ਟੂ ਡੇਟ ਸੀਗੇ, ਚੰਗੇ ਤਕੜੇ ਸੀਗੇ, ਚੰਗੇ ਤਕੜੇ ਸੀਗੇ, ਪੰਤਾਲੀ ਪੰਤਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦੀ ਉਮਰ ਹੋਣੀ, ਚੰਗੇ ਹੈਵੀ ਸੀਗੇ ਤੇ ਦੇਖੇ ਕਦੇ ਨਹੀਂ ਸੀਗੇ।
ਹਾਂ ਅੱਛਾ, ਜਦੋਂ ਇਹਨਾਂ ਨੇ ਤੁਹਾਨੂੰ ਰੋਕਿਆ ਤਾਂ ਉਹਨਾਂ ਨੇ ਕਿਹਾ ਸਪੈਸ਼ਲ ਬ੍ਰਾਂਚ ਤੋਂ ਆਏ ਆ, ਦੋ ਤੋਂ ਤਿੰਨ ਨੌਜਵਾਨ ਸੀ, ਤੁਹਾਨੂੰ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ ਮੇਰੇ ਨਾਲ ਕੀ ਹੋ ਰਿਹਾ, ਕੀ ਕਰ ਰਹੇ ਨੇ? ਉਹਨਾਂ ਨੇ ਕਿਹਾ ਚੈਨੀ ਲਾ ਦਿਓ, ਤੁਸੀਂ ਚੈਨੀ ਲਾਤੀ, ਉਹਨਾਂ ਨੇ ਕਿਹਾ ਅੰਗੂਠੀ ਲਾ ਦਿਓ, ਤੁਸੀਂ ਅੰਗੂਠੀ ਲਾਤੀ, ਬਿਲਕੁਲ ਮਹਿਸੂਸ ਨਹੀਂ ਹੋਇਆ?
ਉਹਨੇ ਉਹਨੇ ਜਦੋਂ ਇਹ- ਜਦੋਂ ਉਹਨੇ ਇਹ ਗੱਲ ਕਹੀ ਨਾ ਕਿ ਮਤਲਬ ਕਿ ਦੋ ਤਿੰਨ ਬਹੁਤ ਵੱਡੇ ਵੱਡੇ ਅੱਜ ਵਾਰਦਾਤਾਂ ਹੋਈਆਂ ਵਾ ਤੇ ਤੁਸੀਂ ਅੱਜ ਜੇਵਰ ਨਾ ਇਹਨੂੰ ਇਸ ਇਸ ਤੁਹਾਡੇ ਲਾ ਕੇ ਨਾ ਆਪਣੇ ਸੇਫ ਰੱਖੋ, ਥੱਲੇ ਰੱਖੋ, ਕੋਈ ਹੋਰ ਤੁਹਾਡਾ ਵੀ ਨਾ ਹੋ ਜਾਵੇ।
ਅੱਛਾ, ਜੋ ਵੀ ਸਮਾਨ ਇਹ ਤੁਹਾਡਾ ਲੈ ਕੇ ਗਏ ਨੇ, ਟੋਟਲ ਕਿੰਨੇ ਦਾ ਸਮਾਨ ਹੈ ਇਹ ਤੁਹਾਡਾ?
ਕੋਈ ਪੰਜ ਕੁ, ਚਾਰ ਸਾਢੇ ਕੁ ਚਾਰ ਤੋਂ ਲੱਖ ਦਾ ਹੋਊਗਾ, ਪੰਜ ਤੋਂ ਚੌ ਤੇਈ ਚੌਵੀ ਗ੍ਰਾਮ ਦੀ ਚੈਨੀ ਸੀ, ਤੇਰਾਂ ਚੌਦਾਂ ਗ੍ਰਾਮ ਦੀ ਮੁੰਦੀ ਹੋਊਗੀ, ਤੇਰਾਂ ਚੌਦਾਂ ਚੌਦਾਂ ਗ੍ਰਾਮ ਦੀ ਮੁੰਦੀ ਸੀ।
ਹੂੰ ਚੈਨੀ ਸੀ ਹੋਰ ਕੀ ਸੀ? ਜਦੋਂ ਤੁਹਾਨੂੰ ਮਹਿਸੂਸ ਹੋਇਆ ਕਿ ਹਾਂ ਮੇਰੇ ਨਾਲ ਵਾਰਦਾਤ ਹੋ ਗਈ ਹੈ, ਤੁਸੀਂ ਸੀਸੀਟੀਵੀ ਵੀ ਬਾਅਦ ਚ ਚੈੱਕ ਕੀਤੀ ਹੈ, ਫਿਰ ਤੁਸੀਂ ਕੰਪਲੇਂਟ ਕਰਾਈ ਹੈ ਹੁਣ ਪੁਲਿਸ ਨੂੰ?
ਹਾਂਜੀ ਹਾਂਜੀ ਹਾਂਜੀ, ਪੁਲਿਸ ਨੂੰ ਕੰਪਲੇਂਟ ਲਿਖਾਈ ਹੈ, ਦੇਖੋ ਹੁਣ ਰਿਪੋਰਟ ਦਿੰਦੇ ਆ, ਆਪਣੀ ਐਫ I the copy ਦਿੰਦੇ ਆ ਜਾਂ ਨਹੀਂ ਦਿੰਦੇ। ਹੁਣ ਅਸੀਂ ਅਸਲ ਥਾਣੇ 'ਚ ਹੀ ਮੌਜੂਦ ਆ।
ਉਹ ਇਹਨਾਂ ਦੇ ਬੇਟਾ ਵੀ ਵੀ ਸਾਡੇ ਨਾਲ ਮੌਜੂਦ ਨੇ। ਦਿਨ ਦਿਹਾੜੇ ਅਜਿਹੀ ਵਾਰਦਾਤ ਹੋਣਾ ਔਰ ਦਿਨ ਦਿਹਾੜੇ ਗਲੇ ਦੀ ਚੈਨੀ ਲਾ ਕੇ, ਅੰਗੂਠੀ ਲਾ ਕੇ ਲੈ ਜਾਣਾ, ਔਰ ਜਿੱਦਾਂ ਅੰਕਲ ਦੱਸ ਰਹੇ ਨੇ ਕਿ ਹੱਟੇ ਕੱਟੇ ਸੀਗੇ ਔਰ ਬਕਾਇਦਾ ਕਹਿ ਰਹੇ ਨੇ ਸਪੈਸ਼ਲ ਬ੍ਰਾਂਚ ਤੋਂ ਆਏ ਆ, ਸੀਸੀਟੀਵੀ ਤੁਸੀਂ ਕਿ ਆਈ ਹੈ, ਇੱਕ ਨੇ ਹੈਲਮਟ ਪਾਇਆ, ਹੋਰ ਇਹਨਾਂ ਦੇ ਕਿਸ ਤਰੀਕੇ ਦੇ ਹੁਲੀਏ ਸੀਗੇ ਇਹਨਾਂ ਦੇ?
ਹੁਲੀਆ ਹੁਣ ਹੈਲਮਟ ਪਾਇਆ ਸੀ, ਉਹਦਾ ਪਤਾ ਨਹੀਂ ਲੱਗਿਆ। ਇੱਕ ਮੁੰਡਾ ਨਾਲ ਸੀਗਾ, ਉਹ ਟੋਪ ਕੈਪ ਪਾਈ ਹੋਈ ਸੀ ਉਹਨੇ, ਮਤਲਬ ਪਹਿਲਾਂ ਤਾਂ ਕਦੀ ਦਿਖੇ ਨਹੀਂ ਉਹ।
ਹਾਂ
ਜਿੱਦਾਂ ਉਹਨਾਂ ਦੇ ਨਾਲ ਇੱਕ ਬੰਦਾ ਹੋਰ ਸੀਗਾ, ਇਹਨਾਂ ਨੇ ਮਤਲਬ ਜਿੱਦਾਂ ਉਹਨਾਂ ਨੇ ਰੁਮਾਲ 'ਚ ਬੰਨਿਆ ਸਮਾਨ, ਇਹਨਾਂ ਨੇ ਮਤਲਬ ਪਿੱਛੋਂ ਦੀ ਉਹ ਰੁਮਾਲ ਚੇਂਜ ਕਰਤਾ, ਉਹ ਕੈਮਰੇ 'ਚ ਆਇਆ, ਲੇਕਿਨ ਇਹਨਾਂ ਨੂੰ ਪਤਾ ਨਹੀਂ ਲੱਗਾ।
ਹੂੰ ਹੂੰ
ਜਿੱਦਾਂ ਹਿਪਨੋਟਾਈਜ਼ ਨਹੀਂ ਕਰ ਦਿੰਦੇ, ਉਹ ਚ- ਚੱਕਰ ਹੋਇਆ।
ਹੂੰ ਇਹ ਕਾਹਦੇ ਤੇ ਆਏ ਸੀਗੇ?
ਇਹ ਬਾਈਕ ਤੇ ਸੀਗੇ, ਮੋਟਰਸਾਈਕਲ ਤੇ।
ਹਾਂ।
ਇੱਕ ਇੱਕ ਬੰਦਾ ਪੈਦਲ ਪਿੱਛੋਂ ਆ ਰਿਹਾ ਸੀ, ਪਤਾ ਨਹੀਂ ਕਨਵੈਂਸ ਆਪਣੀ ਪਿੱਛੇ ਖੜੀ ਕਰਕੇ ਆਇਆ ਕਿੱਦਾਂ, ਮਤਲਬ ਉਹ ਵੀ ਨਾਲ ਹੀ ਸੀਗਾ। ਉਹਨਾਂ ਨੇ ਉਹਨੂੰ ਮਤਲਬ ਪਿੱਛੋਂ ਦੀ ਰੁਮਾਲ ਉਹਨੂੰ ਫੜਾਤਾ, ਉੱਥੋਂ ਚੇਂਜ ਕਰਤਾ, ਇਹਨਾਂ ਨੂੰ ਗੱਠਾ ਗੁੱਠਾ ਮਾਰ ਕੇ ਦੇਤਾ, ਮਤਲਬ ਉਹ ਚਲੇ ਗਏ। ਤੇ ਜਦੋਂ ਖੋਲ ਕੇ ਦੇਖਿਆ, ਵਿੱਚੋਂ ਆ ਬੰਟੇ ਨਿਕਲੇ।
ਤੇ ਤੁਹਾਡੇ ਫਾਦਰ ਸਾਹਿਬ ਅ, ਕਿੱਥੇ ਜਾ ਰਹੇ ਸੀ? ਪੈਦਲ ਸੀਗੇ ਜਾਂ ਬਾਈਕ ਤੇ ਸੀਗੇ?
ਨਹੀਂ, ਐਕਟਿਵਾ ਤੇ ਸੀਗੇ। ਇਹ ਟੂਟੀ ਵਾਲੇ ਮੰਦਰ ਆਉਂਦੇ ਜਿੱਦਾਂ ਸੈਰ ਸੂਰ ਕਰਨ, ਡੇਲੀ ਆਉਂਦੇ ਆ।
ਕੀ ਮੰਗ ਕਰਦੇ ਹੋ, ਜਿਸ ਤਰੀਕੇ ਦੇ ਨਾਲ ਇਹ ਵਾਰਦਾਤ ਹੋਈ ਹੈ ਔਰ ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ, ਕੀ ਇਨਸਾਫ ਦੀ ਮੰਗ ਕਰਦੇ ਹੋ?
ਮੰਗਦੇ ਹੀ ਇਹੀ ਉਹਨਾਂ ਨੂੰ ਜਲਦੀ ਜਲਦੀ ਕੀਤਾ ਜਾਵੇ ਤਾਂ ਸਮਾਨ ਸਾਡਾ ਤੇ ਉਹਨਾਂ ਨੂੰ ਸਜ਼ਾ ਸੁਜ਼ਾ ਹੋਣੀ ਚਾਹੀਦੀ ਹੋਏ।
ਹੂੰ ਹੁਣ ਪੁਲਿਸ ਪੁਲਿਸ ਪ੍ਰਸ਼ਾਸਨ ਕੀ ਕਰ ਰਹੀ ਹੈ?
ਪੁਲਿਸ ਵਾਲੇ ਹੁਣ ਲੈ ਗਿਆ, ਉਹਨਾਂ ਕੰਪਲੇਂਟ ਕਰਾਉਣ ਆਏ ਆ, ਰਿਟਨ ਕੰਪਲੇਂਟ। ਦੇਖੋ ਅੱਗੇ ਕੀ।
ਕਿਹੜਾ ਏਰੀਆ ਕਿਹੜਾ? ਟੂਟੀਆਂ ਵਾਲਾ ਮੰਦਰ ਹੈ ਏਰੀਆ ਕਿਹੜਾ?
ਟੂਟੀਆਂ ਦਰੇਸੀ ਆਸ਼ੀਪੁਰੀ ਰੋਡ।
ਹੂੰ।
ਹਾਂਜੀ।
ਲੁਧਿਆਣਾ ਤੋਂ ਇਹ ਮਾਮਲਾ ਨਿਕਲ ਕੇ ਸਾਹਮਣੇ ਆਣਾ ਹੈ। ਬੜਾ ਹੀ ਹੈਰਾਨੀਜਨਕ ਮਾਮਲਾ ਹੈ ਸਾਹਮਣੇ ਆਇਆ, ਜਿੱਥੇ ਅਠਾਹਠ ਸਾਲ ਦੇ ਬਜ਼ੁਰਗ ਵਿਅਕਤੀ ਦੇ ਕੋਲੋਂ ਅ, ਪਿੱਛੋਂ ਰੋਕਿਆ ਜਾਂਦਾ ਹੈ। ਦੋ ਤੋਂ ਤਿੰਨ ਨੌਜਵਾਨ ਹੁੰਦੇ ਨੇ ਜੀ, ਹਿਪਨੋਟਾਈਜ਼ ਕਰਕੇ ਉਹਨਾਂ ਦੇ ਕੋਲੋਂ ਚੈਨੀ ਲਾਈ ਜਾਂਦੀ ਹੈ, ਅੰਗੂਠੀ ਲਾਈ ਜਾਂਦੀ ਹੈ, ਤਾਂ ਉਹਨਾਂ ਦਾ ਜੋ ਵੀ ਸਮਾਨ ਹੈ ਸੋਨੇ ਦਾ, ਉਸ ਨੂੰ ਰੁਮਾਲ ਦੇ ਵਿੱਚ ਰੱਖ ਲਿੱਤਾ ਜਾਂਦਾ। ਟੋਟਲ ਦੱਸਿਆ ਜਾ ਰਿਹਾ ਕਿ ਚਾਰ ਤੋਂ ਸਾਢੇ ਲੱਖ, ਚਾਰ ਸਾਢੇ ਲੱਖ ਰੁਪਏ ਦਾ ਇਹ ਸਮਾਨ ਹੈ ਔਰ ਉਸ ਦੀ ਜਗ੍ਹਾ ਚਾਰ ਬੰਟੇ ਦੇ ਕੇ ਉਹ ਚਲੇ ਗਏ। ਚਾਰ ਲੱਖ ਰੁਪਏ ਦਾ ਸਮਾਨ ਹੈ, ਗੈਪ ਕਰਕੇ ਚਾਰ ਬੰਟੇ ਜੇਬ ਦੇ ਵਿੱਚ ਪਾ ਕੇ ਚਲੇ ਗਏ। ਜਦੋਂ ਇਹਨਾਂ ਨੂੰ ਮਹਿਸੂਸ ਹੋਇਆ ਕਿ ਸ਼ਾਇਦ ਮੇਰੇ ਨਾਲ ਕੁਝ ਅਜਿਹਾ ਹੋਇਆ, ਤਾਂ ਜਦੋਂ ਚੈੱਕ ਕੀਤਾ ਤਾਂ ਇਹਨਾਂ ਨੇ ਸੀਸੀਟੀਵੀ ਵੀਡੀਓ ਖੰਗਾਲੀ, ਤਾਂ ਹੁਣ ਪੁਲਿਸ ਅ, ਇੱਥੇ ਕੰਪਲੇਂਟ ਦਰਜ ਕਰਾਈ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਕੀ ਜਾਂਚ ਕਰਦੀ?
ਜੀ, ਇਹ ਵਾਰਦਾਤ ਹੋਈ ਹੈ ਜੀ, ਇੱਕ ਅਸ਼ੋਕ ਕੁਮਾਰ ਜੀ, ਇੱਕ ਅਸ਼ਵਨੀ ਜੈਨ ਜੀ। ਇਹਨਾਂ ਨੂੰ ਮੋਟਰਸਾਈਕਲ ਤੇ ਕੁਝ ਨੌਸਰਬਾਜ਼ ਬੰਦਿਆਂ ਨੇ ਰੋਕਿਆ। ਇਹਨਾਂ ਨੂੰ ਦੱਸਿਆ ਵੀ ਅਸੀਂ ਪੁਲਿਸ ਵਾਲੇ ਹਾਂ, ਇਹਨਾਂ ਦੇ ਦੱਸਣ ਮੁਤਾਬਕ। ਇਹ ਉਹਨਾਂ ਦੀਆਂ ਗੱਲਾਂ 'ਚ ਆ ਗਏ, ਇਹਨਾਂ ਨੇ ਇਹਨੂੰ ਸਮਾਨ ਉਤਾਰ ਕੇ ਦੇ ਦਿੱਤਾ ਆਪਦਾ ਤੇ ਉਹ ਲੈ ਗਏ। ਇਹਨਾਂ ਨੂੰ ਇਹਨਾਂ ਨੂੰ ਹ- ਅਹ ਰੁਮਾਲ ਦੇ ਵਿੱਚ ਲਪੇਟ ਕੇ ਦੇ ਗਏ ਜੀ ਤੇ ਦਾ ਨੌਸਰਬਾਜ਼ੀ ਕਰਕੇ ਇਹਨਾਂ ਤੋਂ ਸਮਾਨ ਲੈ ਗਏ।
ਸਰ, ਦੋ ਜਗ੍ਹਾ ਵਾਰਦਾਤਾਂ ਹੋਈਆਂ ਨੇ?
ਇੱਕ ਹੋਈ ਹੈ ਜੀ ਥਾਣਾ ਡਿਵੀਜ਼ਨ ਨੰਬਰ ਚਾਰ 'ਚ, ਇੱਕ ਥਾਣਾ ਡਿਵੀਜ਼ਨ ਨੰਬਰ ਇੱਕ 'ਚ।
ਇੱਕ ਅਹ, ਬਜ਼ੁਰਗ ਵਿਅਕਤੀ ਕਹਿ ਰਹੇ ਨੇ ਟੂਟੀਆਂ ਵਾਲੇ ਮੰਦਿਰ ਕੋਲ ਮੇਰੀ ਵਾਰਦਾਤ ਹੋਈ ਹੈ।
ਜੀ, ਜੀ।
ਉਹ ਕਹਿੰਦੇ ਨੇ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਅਸੀਂ ਸਪੈਸ਼ਲ ਬ੍ਰਾਂਚ ਤੋਂ ਆ, ਤੇ ਉਹਨਾਂ ਨੇ ਕਿਹਾ ਤੇਰੀ ਗੱਡੀ 'ਚ ਅਸਲਾ, ਤੇ ਮੇਰੇ ਕੋਲ ਇੱਕ ਚੈਨੀ ਔਰ ਇੱਕ ਅੰਗੂਠੀ ਲੈ ਗਏ ਤੇ ਮੈਨੂੰ ਘੰਟੇ ਫੜਾ ਗਏ।
ਜੀ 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 ਬਿਲਕੁਲ ਇਦਾਂ ਹੀ।
ਜੀ, ਇਹ ਕਿੰਨੇ ਨੌਜਵਾਨ ਸੀ, ਕਾਹਦੇ ਤੇ ਆਏ ਸੀਗੇ, ਕੁਝ ਪਤਾ ਲੱਗਿਆ?
ਇਹ ਮੋਟਰਸਾਈਕਲ ਤੇ ਸੀਗੇ ਜੀ। ਅਸੀਂ ਕੈਮਰੇ ਚੈੱਕ ਕਰਨ ਲੱਗੇ ਹਾਂ, ਤੁਹਾਡੇ ਸਾਹਮਣੇ ਹੀ ਹੈ ਜੀ। ਅਸੀਂ ਤੁਸੀਂ ਮੌਕੇ ਤੇ ਹੀ ਪਹੁੰਚੇ, ਕੈਮਰੇ ਅਸੀਂ ਚੈੱਕ ਕਰਨ ਲੱਗੇ ਹੋਏ ਆ।
ਇੱਕ ਟੂਟੀਆਂ ਵਾਲੇ ਮੰਦਿਰ ਕੋਲ ਜਿਹੜੀ ਵਾਰਦਾਤ ਹੋਈ, ਉਹਦੀ ਸੀਸੀਟੀਵੀ ਵਗੈਰਾ ਕੋਈ ਨਿਕਲ ਕੇ ਆਈ?
ਹੈਗੀ ਹੈ ਜੀ, ਹੈਗੀ ਹੈ, ਅਸੀਂ ਚੈੱਕ ਕਰ ਲਈ ਜੀ।
ਤੇ ਇਹ ਉਹੀ ਨੌਜਵਾਨ ਨੇ ਜਿਨ੍ਹਾਂ ਨੇ ਦੂਜੀ ਜਗ੍ਹਾ ਵਾਰਦਾਤ ਕੀਤੀ ਹੈ?
ਇਹਨਾਂ ਨੂੰ ਦਿਖਾਈ ਸੀਗੀ ਜੀ, ਉਹੀ ਨੌਜਵਾਨ ਨੇ ਜੀ।
ਤੇ ਕੁਝ ਪਤਾ ਲੱਗਿਆ ਹੁਣ ਤੱਕ ਕੌਣ ਨੇ ਨੌਜਵਾਨ, ਕਿੱਥੇ ਦੇ ਰਹਿਣ ਵਾਲੇ?
ਨਹੀਂ ਜੀ, ਨਹੀਂ, ਹਜੇ ਕੁਛ ਤਫਤੀਸ਼ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੁਹਾਡੇ ਸਾਹਮਣੇ ਹੀ ਹੈ ਜੀ।
ਸਰ, ਜਾਂਚ ਜਾਰੀ ਹੈ।
ਉਹ ਨੌਜਵਾਨ ਫੜੇ ਜਾਂਦੇ ਆ, ਨਹੀਂ ਫੜੇ ਜਾਂਦੇ, ਫਿਲਹਾਲ ਉਹ ਆਉਣ ਵਾਲਾ ਸਮਾਂ ਦੱਸੇਗਾ। ਅ, ਜੁੜੇ RozanaSpokesman ਨਾਲ, ਧੰਨਵਾਦ।